ਓਏ ਉੱਥੇ ਡੂੰਘਾ ਬੜਾ ਈ ਸਾਲਿਆਂ ਨੂੰ। ਸੋ ਹੇ ਗਾਇਸ, ਕੈਸੇ ਹੋ? ਤੋ ਆਜ ਕਾ ਸੋ ਹਾਂਜੀ ਤੇ ਮਿੱਤਰੋ, ਕਿੱਦਾਂ ਸਾਰੇ? ਸੋ ਅੱਜ ਸਾਡੇ ਪਿੰਡ ਵਿੱਚ ਪਿਆ ਜੀ ਬਹੁਤ ਹੀ ਭਾਰੀ ਭਰਕਮ ਮੀਂਹ। ਸੋ ਆਪਾਂ ਵੇਖਣ ਚੱਲੇ ਹਾਂ ਜੀ ਆਪਣੇ ਪਿੰਡ ਦੀ ਡਰੇਨ। ਡਰੇਨ ਕਹਿੰਦੇ ਨੇ, ਸੇਮ ਨਾਲੀ, ਸੇਮ ਨਾਲੀ।
ਨਹੀਂ, ਸੇਮ।
ਸਿੱਧਰ ਚੈੱਕ ਕਰ ਸਕਦੇ ਹੋ ਤੁਸੀਂ, ਕਿਆ ਹੀ ਨਜ਼ਾਰਾ ਵੱਜਿਆ ਪਿਆ ਏ, ਪਾਣੀਓ ਪਾਣੀ ਹੋਇਆ ਪਿਆ।
ਲੱਡੀ ਨਹੀਂ ਤਰਨ ਦੀ ਮੌਸਮ ਚ।
ਪਿੰਡ ਦੀ ਜਨਤਾ ਮੰਤਾ ਇਕੱਠੀ ਕਰਕੇ ਤੇ ਆਪਾਂ ਚੱਲੇ ਆ ਥੋੜੀ ਜਿਹੀ ਸੈਰ ਸਪਾਟੇ ਕਰਨ। ਗੱਡੀ ਲੈਣ ਤੀ ਹੈ ਬਾਪੂ ਵਾਲੀ, ਇਹਦੇ ਰਿੰਗ ਕਢਾਉਣੇ ਆ ਅੱਜ, ਕਿਉਂ ਵੀ ਆਪਣੇ ਵਾਲੀ ਤੇ ਹਜੇ ਠੀਕ ਕਰਾਉਣ ਵਾਲੀ ਆ। ਚਲੋ ਓਏ
ਵਾਓ ਵਾਓ ਬੱਚੋ, ਤੁਸੀਂ ਤੁਰ ਕੇ ਆਓ।
ਉਹਨੇ ਵੀ ਜਿੰਨੇ ਆਉਣਗੇ, ਜੁੰਮੇ ਨਾ ਲੱਗਿਓ, ਏਡਾ ਵੱਡੇ ਮੈਂ ਕਿੱਥੋਂ ਦੇਣੇ ਆ।
ਤੂੰ ਚਾਚਾ ਨੇ ਬਹਿ ਮਗਰ।
ਤੂੰ ਚਾਚੇ ਮੁੰਡੇ ਬਹਿ ਗਿਆ।
ਆਜੋ।
ਬਾਏ ਬਾਏ ਲਾਡੀ ਜੀ। हाँ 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 हाँ, क्या ठंडी ठंडी हवा है।
ਆ ਤੇ ਯਾਰੇ
बहुत दिनों के बाद आज बारिश पड़ी है, है ना बच्चों?
ਹੁਣ ਤਾਂ ਮੋਟਰ ਚੱਲਦੇ, ਪਹਿਲਾਂ ਭਲਾ ਕਰਦਾ ਦੌਰੇ ਆਉਂਦੇ ਨੇ।
ਪਹਿਲਾਂ ਦੌੜੇ ਜਾਂਦੇ ਨੇ, ਦੌੜੋ ਤੇਰੀ ਉਹ ਤੇਰੀ ਕੱਛੂ ਫੜਨੇ ਹੀ ਅੱਜ, ਕੱਛੂ ਫੁੱਲੇ ਫੁੱਲਿਆ ਕੱਛੂ ਫੜਨੇ।
ਉਹ ਆ ਕਸ਼ੂ ਫੁੱਲਾ ਕਸ਼ੂ। ਓ ਹੋ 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 ਹੋ,
ਜੇ ਪੁੱਤ ਕੋ ਲੜ ਗਿਆ ਨਾ ਇੱਥੋਂ, ਤੁਹਾਡੇ ਜਿਵੇਂ ਲੱਗਾ ਨੂੰ।
ਕੋਈ ਚੱਕਰ ਨਹੀਂ।
ਓਏ ਛਾਪ ਲਾ ਲਾ, ਨਾ ਡਿੱਗ ਜੇ।
ਹਾਂ
ਫੁੱਲੇ ਚੱਲੀਏ ਪਾਰ ਹੈ, ਕੱਢ ਲਏਗਾ।
ਓਏ ਕਿਤੇ ਬਹੁਤ ਡੂੰਘਾ ਸਾਰਾ ਰਾਹ ਬਣਿਆ ਸਾਰਾ।
ਕੀ ਪਤਾ ਥੱਲੇ ਕੀ ਬਣਿਆ ਵਾ। ਤੂੰ ਜਾ,
ਓਏ ਇੱਕ ਮਿੰਟ, ਆਪਣੀ ਆਈਡੀ ਦਾ ਪਾਸਵਰਡ ਦੇ ਦੇ ਸਾਨੂੰ।
ਲਾਡੀ ਆ ਵੇਖੀ, ਸਹੀ ਹੈ।
ਆਈਡੀ ਦਾ ਪਾਸਵਰਡ ਦੇ ਕੇ ਨਹੀਂ ਸਰ। ਓਏ ਏਦਾਂ ਨਾ ਕਰ।
ਉਹ ਨੰਬਰ ਤੇ ਖੁੱਲ ਜੂਗੀ।
ਛੱਡੋ ਵੇਖੋ ਗਾਲਾਂ ਕਿੰਨੀਆਂ ਕੱਢਦਾ।
ਇਹ ਚੱਲੇ ਮੁੰਡੇ ਸੰਭਲੇ।
ਓਏ
ਓਏ ਤਾਂ ਧੱਕੇ ਨਾ ਦੋ।
ਨਾ ਓਏ ਮਾਮਾ, ਥੱਲੇ ਹੜ ਵੀ ਹੋ ਸਕਦਾ ਵਾ,
ਕੋਈ ਨਹੀਂ, ਤੂੰ ਕੀ ਲੈਣ ਨੂੰ ਮਰਿਆ ਇੱਧਰ?
ਕੀ ਪਤਾ ਥੱਲੇ ਬਲੈਕ ਹੋਲ ਬਣਿਆ ਹੋਇਆ। ਉਹ ਵੇਖੋ
ਓਏ ਕਛੂ ਆ ਗਿਆ ਓਏ।
ਉਹ ਰੁਕ ਜਾ, ਮੈਂ ਮੋਟਰਸਾਈਕਲ ਲੈ ਕੇ ਇੱਥੇ ਸਟੰਟ ਮਰਾਉਣਾ ਤੇਰਾ।
ਕੋਈ ਨਹੀਂ, ਤੇਰੇ ਪਹਿਲਾਂ
ਉਹ ਰਹਿਣ ਦੇ ਮੋਟਰਸਾਈਕਲ
ਉਹ ਖਲੋ ਸਾ ਪਾਣੀ ਡਾਉਨੇ ਆ, ਖਲੋ ਤੇ ਸਹੀ, ਮੈਂ ਲੈ ਕੇ ਆਉਣਾ, ਤੁਸੀਂ ਵਿੱਚ ਵੜ ਕੇ ਤੇ ਮੱਛੀ ਫੜੋ।
ਸਟੰਟ ਵੱਜਣੇ, ਤੈਨੂੰ ਕਛੂ ਦੇਣਾ ਹੁਣ।
ਫੁੱਲੇ ਪਿਛਲੀ ਵਾਰ ਇਦਾਂ ਤੂੰ ਮੱਛੀਆਂ ਨਹੀਂ ਫੜੀਆਂ ਬੜੀਆਂ।
ਫੁੱਲੇ ਕਰ ਵੇ ਪਾਰ ਵਿਖਾ ਇਹਨਾਂ ਨੂੰ ਪਾਰ ਕਰਕੇ।
ਓਏ ਆਪਾਂ ਕੱਲੇ ਕੱਲੇ, ਆਪਾਂ ਪਿੱਛੇ ਖਲੋਈਏ, ਦੋ ਦੋ ਇਹਨਾਂ ਲੱਗੇ ਰਹਿਣ ਦੇ।
ਤਾਂ ਹੀ ਮੋਟਰਸਾਈਕਲ ਲੈਣ ਗਿਆ ਓਏ।
ਸਾਡੇ ਚਾਚੇ ਨੇ ਮੋਟਰਸਾਈਕਲ।
ਮੇਰੇ ਪਾਪੇ ਦੀ ਗੱਡੀ ਆ, ਸ਼ੈਂਪੀ ਤੇ ਡੈਡੀ ਦੀ।
ਬਹਿ ਮਗਰ ਬਹਿ ਮਗਰ ਬਹਿ।
ਹੁਣ ਗਾਣ ਚੱਟਿਆ।
ਮਾਮਾ ਸ਼ੈਂਪੀ ਤੇ ਡੈਡੀ ਦੀ ਗੱਡੀ ਆ।
ਜਾ ਅਗਲੇ ਤੈਨੂੰ ਤੇ ਸਿੱਧਾ ਕੱਢ ਦੇਣਾ।
ਇਹ ਨਹੀਂ ਅੜਦੀ।
ਜੱਟ ਨੀ ਉਹ ਡਰਦਾ। ਓਏ
ਪੈਰ ਲੱਗਦੇ
ਜੱਟ ਦੇ ਤਰੋਂ ਨਿਕਲਦੇ ਆ।
ਓਏ ਰੇਸ ਨਹੀਂ ਰਾਹੁਲ, ਮੈਂ ਚੱਲ ਹੁਣ ਬਣਾ ਫੜ ਲਿਓ ਜੱਟ ਨੂੰ।
ਗੇਰ ਪਾ, ਗੇਰ ਪਾ।
ਯਾਰ ਮੇਰੇ ਕੱਸੇ 'ਚ ਪਾਣੀ ਪੈ ਗਿਆ ਈ।
ਓਏ
ਉਹ ਰਹਿਣ ਦੇ, ਉਹਦੇ ਡੈਡੀ ਨੇ Vlog ਓਏ ਬਣਾਈ ਓਏ, ਡੈਡੀ ਨੇ Vlog ਵੇਖ ਲਿਆ ਨਾ, ਗਾਲ ਬੜੀ ਪੈਂਦੀ ਆ। ਉਹਦੇ ਭਾਲੋ
ਲੈ ਬਸ
ਮਾੜਾ ਜਿਹਾ ਤਾਂ ਜਾ ਕੇ ਬਸ ਟਾਇਰ ਚੁੱਕ ਗਿਓ, ਟਾਇਰ ਤੇ ਤਿਲਕੀ ਜਾਂਦੇ, ਮੈਂ ਕੀ ਕਰਾਂ
ਵੇ ਜੋਰ।
ਹੁਣ? ਵੇਖੀ ਸ਼ੈਂਪੀ ਤੇ ਡੈਡੀ ਦੀ ਗੱਡੀ ਤੇ ਜ਼ੋਰ।
ਇਹ ਤੇ ਪੁੱਠੀ ਚਲ ਗਈ ਓਏ ਗੱਡੀ।
ਓਏ ਬਸ ਓਏ
ਅੱਗੇ ਝੋਨੇ ਨਾ ਲਾਦੀ
ਮੰਨਦਾ ਡਰਾਈਵਰੀ ਜੱਟ ਦੀ।
ਓਏ ਚਲਾ ਦੇ
ਓਏ
ਉਹ ਸਾਲਿਆ ਡਰਾਈਵਰੀ ਓਏ, ਸਾਰੇ ਟੁੱਟ ਗਏ ਈ ਓ।
ਸਾ ਟੁੱਟਾ ਪਹਿਲਾਂ ਹੀ।
ਉਹਨੇ ਤੇਰਾ ਸਾਰਾ ਤੋਂ ਚਲਾ ਹੁਣ ਵਿੱਚ ਚੱਲੀਏ।
ਓ ਮਾਮਾ ਕੱਛੇ 'ਚ ਪਾਣੀ ਚਲ ਗਿਆ ਈ ਓ।
ਉਹ ਖਾ ਇੱਧਰ ਵਿਖਾ ਸਹੀ।
ਓਏ ਉਹ ਪੈਰ ਤੇ ਤਿਲਕੀ ਜਾਂਦੇ, ਧੱਕੇ ਦੇਈ ਜਾਂਦੇ।
ਆ ਕੁੰਜੀਨ ਮਾਮਾ
ਓਏ ਉਹ ਵੇਖੀ ਮਾਮਾ, ਚਾਚਾ ਮੱਛੀਆਂ ਫੜਦਾ।
ਚਾਚੀ ਨੇ ਹੱਥ ਮਾਮਾ ਲਿਆ।
ਚਾਚਾ ਕਸੂ ਫਾਰੇ।
ਹੈ ਕੁੰਜੀ ਓਏ।
ਚੱਲ ਕੁੰਜੀ।
ਇਹ ਸਾਡੇ ਪਿੰਡ ਦਾ ਮਹਾਨ ਸ਼ਖਸ ਆ ਗਈ।
ਓਏ ਆਏ ਮੱਛੀ ਭੈਣ ਦੀ ਲੰਨ।
ਆ
ਮਾਮਾ ਮਗਰ ਮਾਛੀ ਇੱਧਰ ਹੋਇਆ।
ਓਏ ਤੋੜ ਕੇ ਲਾਈ ਨੇ ਧੱਕਾ ਦੇਣਾ ਇਹਨੂੰ ਫੜ ਲਿਆ, ਲੈ ਗਈ ਲੈ ਗਈ ਲੈ ਗਈ ਇਹਨੂੰ।
ਇਹ ਬਿਆਸ ਦਰਿਆ ਦਾ ਲਿੰਕ ਵਾ।
ਓਏ ਇਹ ਬਿਆਸ ਦਰਿਆ ਦਾ ਲਿੰਕ ਵਾ, ਉੱਥੇ ਹੀ ਪਾਣੀ ਆ।
ਸਵੇਰ ਨੂੰ ਖੁਰਕ ਪਈ ਲੈ ਕੇ ਜਿਹੜੇ ਹਿਸਾਬ ਨਾਲ ਤੁਸੀਂ ਫੜੇ ਜੇ ਪਾਣੀ।
ਵੀਡੀਓ ਬਣਾਉਣਾ ਵਾ।
ਨਹੀਂ ਮੈਂ ਬਾਹਰ ਚੱਲਾਂ ਵਾ। ਓਏ ਮੇਰੀ ਜੇਬ 'ਚ ਨੋਟ ਬੜੇ ਈ ਓ। ਓਏ ਉੱਥੇ ਡੂੰਘਾ ਬੜਾ ਈ।
ਹਾਏ ਪਰ ਓਏ ਸਾਲਿਆ ਓਏ ਓ ਚੱਪਲ ਲਾ ਲੋ।
ਮੈਂ ਓ ਯਾਰ ਤੂੰ ਫੁੱਦੂ ਆ।
ਤੇਰਾ ਭਰਾ ਨਾਲ
ਉਹ ਜਾਈ ਜਾਈ।
ਉਹ ਨਹੀਂ ਜਾਣਾ ਮੈਂ। ਓ ਮੈਨੂੰ ਗੰਦਾ ਪਾਣੀ ਅਲਰਜੀ ਆ ਮੈਨੂੰ ਮਾਮਾ।
ਓਏ ਡਰ ਗਿਆ ਈ ਓ।
ਚਲੋ ਚੱਲੀਏ, ਸਦਾਈ ਆ ਇਹਦੇ। ਚੱਲ ਡੁੱਗੂ, ਪਿ- ਪਿਛਵਾੜਾ ਸਾਫ਼ ਕਰ ਮੇਰਾ। ਲਿਆ ਸਾਫ਼ ਕਰਾ।
ਲਿਆ ਮੈਂ ਕਰਾਂ ਓਏ।
ਆ ਜਾਓ ਹੁਣ, ਛੱਪੜ ਚ ਗੋਤੇ ਲਾਉਨੇ ਆ, ਆ ਜਾਓ।
ਕੁੱਲੇ ਦੇ ਕੁੱਲੇ ਦੇ
ਮੈਂ ਮਾਮਾ, ਤੂੰ ਮੇਰਾ ਪਿਛਵਾੜਾ ਲਬੇੜ ਦੇਣਾ ਇੱਥੋਂ ਦੇ।
ਓਏ ਬੈ
ਓਏ ਬਹਿ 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 ਜਲਦੀ।
ਰਾਹੁਲ, ਇੱਥੇ ਬੈਠ, ਇੱਥੇ
ਉਹ ਤੇ ਜੇ ਡੈਡੀ ਨੇ
ਓ ਯਾਰ,
ਮੈਂ ਆਟਾ
ਵੀਡੀਓ ਵੇਖ ਲਈ ਨਾ।
ਆ
ਡੈਡੀ ਦੀ ਕੋਈ ਨਹੀਂ।
ਤੇ ਜਿਹੜਾ ਇੰਨਾ ਜਲੂਸ ਕੱਢਿਆ ਸੀ ਅੱਗੇ।
ਬੈ ਡੈਡੀ। ਚਲੋ ਓਏ।
ਜੇ ਚਲੋ,
ਚੱਲ ਬਹਿ ਗਈ ਆ।
ਚੱਲ।
Let's go guys.
Driver ਆਪਣਾ ਪੱਕਾ ਵਾ।
ਯਾ ਯਾ ਹਲਕਾ ਜਿਹਾ ਹੀ ਆ ਮੈਂ ਨਾ।
ਔਰੇ ਮੀਂਹ ਤੇਜ਼ ਹੋ ਗਿਆ ਰੇ ਘਰੋਂ।
ਆ ਵੇ।
ਓਏ
ਹਾਂ।
ਦਾਦਾ ਕਰ ਲਈ, ਤੇਰੀ ਕੁਰਸੀ ਹੈ ਵਧੀਆ।
ਯਾਰ, ਅਗਲੇ ਭੌਂਕਦੇ ਬੜਾ, ਮੈਨੂੰ ਵੀ ਬੋਲਣ ਦਿਆ ਕਰੋ। ਲਓ ਵੀ ਮਿੱਤਰੋ, ਪਹੁੰਚ ਗਏ ਆ ਪਿੰਡ।
ਆ ਵੇਖੋ ਦਰਿਆ।
ਇੱਧਰ ਚੈੱਕ ਕਰੋ, ਇੱਥੇ ਲਓ ਜਿੱਦਾਂ ਮਰਜ਼ੀ ਗੋਤੇ।
ਭਾਵੀ
ਉਹ ਲੈ ਜਾ ਘੁੰਮਣ ਵਾਲੀ ਕੁਰਸੀ ਤੋਂ ਲਾ।
ਭੈਣ।
ਬਹੁਤ ਜ਼ਿਆਦਾ ਮੀਂਹ ਪਿਆ ਯਾਰ, ਸਾਰੀ ਰਾਤ ਦਾ ਮੀਂਹ ਪੈਣ ਡਿਆ, ਹੁਣ ਵੀ ਕਣੀਆਂ ਕਣੀਆਂ ਚੱਲਣ ਹੀ ਡਈਆਂ ਥੋੜੀਆਂ। ਆਹ ਇਹ ਲੋ, ਕਿੰਨੀ ਤੇਜ਼ ਪਾਣੀ ਜਾਣ ਡਿਆ ਜੀ।
ਪਹਿਲੇ ਮੈਂ ਨਿਕਾਉਣਾ। ਇਹ ਤੇਰੀ ਇੱਜ਼ਤ ਕਰਾ ਦੇਣੀ ਆ। ਚਲੋ ਉਹਨੇ ਪਰੇ ਆ।
ਇਹ ਇਹਨੇ ਸਭ ਕਰਾ ਦੇਣੀ ਤੇਰੀ।
ਹੁਣ ਜੀ ਮੋਟਰਸਾਈਕਲ ਡਿੱਗਣਾ ਨਹੀਂ ਚਾਹੀਦਾ, ਮੈਂ ਤੈਨੂੰ ਇੱਕ ਗੱਲ ਦੱਸਤੀ ਓ। ਦੌਰ ਬੜੇ ਮੂੰਹ ਤੇਰੇ।
ਕੱਖ ਨਹੀਂ ਹੋਇਆ।
ਅਸਲੀ ਰਾਈਡਰ ਤੇ ਹੁਣ ਆਇਆ ਮਾਮਾ।
ਰਾਈਡਰ ਵੇਖੀ ਹੁਣ।
ਸਟੈਂਡ ਲਾ ਵੱਡਾ ਪੁੱਤ।
ਲੱਗਣਾ ਹੀ ਨਹੀਂ ਚਾਹੀਦਾ ਕਰਾਂ।
ਇਹ ਕੁੱਤੀ ਤੇ ਲੱਗਣਾ।
ਪੈਰ ਹੀ ਨਹੀਂ ਵੱਜਦਾ ਥੱਲੇ, ਫੜ
ਪਰਾਂ ਆ।
ਲੱਤਾਂ ਹੀ ਨਿੱਕੀਆਂ।
ਉਹ ਫੇਰ ਉਹ ਚਲਾਉਂਦਾ ਵਾ ਨਾ ਕੇਟੀਐਮ ਕੋਲ।
ਪਾਣੀ ਥੋੜਾ ਵਾ, ਛੱਪੜ 'ਚ
ਆਹਾ।
ਗਾਂਹ ਕਰ, ਗਾਂਹ
ਆਓ ਆਓ।
ਵਾੜੀਏ ਇਹਨੂੰ।
ਕਰ, ਉੱਥੇ ਗਾਂਹ ਕਰ।
ਆ ਆ ਇੱਥੇ ਵਾੜਨ ਵਾਲੀ।
ਉਹ ਵੇਲੀ ਖਰ ਭੈਣ ਥੋੜੀ ਪਾਣੀ ਆ ਸਾਡੇ ਵਾਲੀ।
ਲੱਗਾ ਹੀ ਆ। ਜਿਹੜੀ ਵੇਲੀ ਓਏ ਤੁਹਾਡੀ।
ਵੇਖ ਕਿਤੇ ਕਿੱਡੀਆਂ ਕਿਸ਼ਤਾਂ ਤਾਰਦੇ ਰਹੇ ਆ, ਕਿੱਦਾਂ ਡੇ ਗੱਲਾਂ ਦੱਸਣ, ਕਿੱਦਾਂ ਕਰਦੇ ਉਦਾਂ ਆ ਤੁਰੀ ਜਾਂਦਾ ਪੱਪੀ।
ਲੈ ਹੁਣ ਕਰ।
ਓਏ ਮਮਾ, ਉਹ ਪਠੇ।
ਓਏ ਮੰਮਾ ਨੂੰ ਘਰ ਵੜ ਕੇ ਸੜ ਜਾਣ ਕੁੱਟਣ ਮੁੜ ਕੇ।
ਓਏ ਯਾਰ, ਚਵਾਰ ਦੇ ਨੂੰ ਕਿਆ ਵੇਖੀ।
ਕੱਢ ਲਾਂਗੇ ਓਏ, ਚਵਾਰ ਕੱਢ ਲਾਂਗੇ ਓਏ, ਚਵਾਰ ਕੱਢ ਲਾਂਗੇ ਓਏ, ਉਹਨੂੰ ਨਾਲ ਰਹਿਣ ਦੇ। ਮੋਟਰਸਾਈਕਲ ਵਾਲੀ ਮਗਰ ਓਏ।
I'm down.
ਹੈਲੋ ਭਾਜੀ, ਭਾਈ ਮਾਈ ਗਿਆ ਵਿੱਚ।
ਬਸ ਕਰੀਏ ਯਾਰ, ਡੈਡੀ ਗੁੱਸੇ ਹੋ।
ਉਹ ਡੈਡੀ ਨੇ ਘਰ ਜਾ ਕੇ ਦਿੱਤੀ, ਉਹਨੇ ਫੜਿਆ ਏ।
ਉਹ ਲੂੰ ਦੇ ਇਹਨੂੰ ਆ ਤੇਰੀ।
ਉਹਨੂੰ ਮੈਂ
ਉਹਨੇ ਚਪੇੜ ਫੇਰਨੀ ਚੰਗੀ ਭਲੀ ਵੇਖੀ।
ਉਹਨੂੰ ਮੈਂ ਪਾਉਣਾ ਉੱਥੇ ਵੀਡੀਓ ਅਭੀ
ਹਾਂ,
ਚਲੋ ਵੇ ਚੱਲੀਏ।
ਸੁਣ ਗਿਆ ਸੀ,
ਗੱਡੀ ਕੱਢੀਏ
ਆਪਣੇ ਵਾਲੀ ਵੇਖਿਆ ਜਾਣਾ
ਸੁਣ ਗਿਆ।
ਬਸ।
ਆਪਣੇ ਵਾਲੀ ਗੱਡੀ ਵੇਖੀ
ਪਰ ਆਹ ਵੀ ਕਬਰ ਰੱਖੀ ਆ, ਰੱਖੀ ਆ ਕੌਲਾ ਜਬਰ, ਆਹ ਕੌਲਾ ਜਬਰ ਤਾਂ ਰੱਖੀ ਆਪਾਂ।
ਕੌਲਾ ਚਬੜਾ।
ਆ ਗਿਆ, ਉਧਰੋਂ ਆਇਆ ਇਹ ਬੰਦਾ।
ਬੱਲੇ ਫੜ ਲਾ, ਬੱਲੇ ਫੜ ਲਾ, ਫੜ ਲਾ ਰੁੰਦਰਾ, ਫੜ ਲਾ ਬੰਦਾ, ਫੜ ਲਾ।
ਸਿੱਧਾ ਤੂੰ। ਉਹ ਫੜਿਆ ਗਿਆ ਜੋ। ਉਹ ਚੁੱਕ ਲਿਆ, ਚੁੱਕ।
ਬੱਲੇ ਆ ਜਾ ਚਾਚਾ, ਵਾ ਇਧਰ ਆ ਚਾਚਾ ਵਾ।
ਕੁੰਜੀ ਜੇ ਤੂੰ ਮੈਨੂੰ ਨਾ ਬਚਾਇਆ।
ਉਹ ਰੁਕ ਜਾ, ਰੁਕ ਜਾ, ਰੁਕ ਜਾ। ਏਦਾਂ ਯਾਰ ਤੇ ਆਰ ਸੁੱਟ ਓਏ ਤੇਰੇ ਛਿੱਤਰ।
ਕੁੰਜੀ ਜੇ ਚੱਲ ਆਇਆ ਆਇਆ ਆਇਆ। ਕੁੰਜੀ ਜੇ ਤੂੰ ਮੈਨੂੰ ਨਾ ਬਚਾਇਆ, ਯਾਰੀ ਟੁੱਟੀ ਓ, ਮੈਂ ਨਹੀਂ ਤੈਨੂੰ ਮੈਂ ਖੰਨਾ ਨਹੀਂ ਤੈਨੂੰ।
ਓਏ ਕੋਈ ਨੀ ਹੁੰਦਾ, ਇੱਕ ਗੋਤਾ ਹੀ ਆ।
ਹਾਂ, ਨਹੀਂ ਗੱਡੀ ਦੇ ਘਰ ਗਿਆ ਤੇ।
ਮਾਮਾ ਅਰਚ ਕੱਚ ਬੜਾ ਹੀ ਸੌਣ ਲੱਗੇ।
ਕੋਈ ਉਹ ਰੁਕ ਜਾ ਯਾਰ।
ਓਏ
ਚੱਲ ਜਾ, ਗੋਤਾ ਹੀ ਆ।
ਉਹ ਮਾਮਾ ਥੱਲੇ ਆ ਪੋਣਾ ਈ ਓ।
ਹਾਏ ਹਾਏ ਮੰਮੀਏ,
ਆ ਸਾਲੇ ਇੱਥੇ ਤੇ ਜਾਈ।
ਹਾਏ ਬੜਾ ਕੁਛ ਹੱਲੇ ਹੱਲੇ ਬੜਾ ਕੁਛ। ਯਾਰ ਮੂੰਹ ਕਰਾ ਭਾਜੀ। ਵੀਰ ਜੀ, ਕੈਸਾ ਮਹਿਸੂਸ ਹੋ ਰਹਾ ਹੈ?
ਤੈਨੂੰ ਨਹੀਂ ਕਰਨਾ ਸ਼ਹਿਰ ਹੁਣ।
ਚੱਲ ਇਹਨੇ ਮੈਨੂੰ ਗੋਤਾ ਦੇਣਾ ਇੱਕ ਓਏ।
ਆਪੇ ਲੰਮੇ ਪਾਇਆ ਨਹੀਂ ਤੇ ਮੈਂ ਮੈਂ ਸ਼ਹਿਰ ਨਹੀਂ ਕਰਨਾ ਫਿਰ।
ਉਹ ਚੱਲ
ਓਏ ਸ਼ਾਪ ਡੇਗੀ ਮਾਮਾ।
ਸਾਈਕਲ ਲੈ ਕੇ
ਹੋਰ ਨੀ ਕੁਝ ਆ ਆ ਹੱਥ ਤੇਰੀ।
ਵਾਕਿਆ ਹੀ ਆਈ ਹੱਥ 'ਚ, ਆਈ ਹੱਥ 'ਚ।
ਜਾਣ ਕੇ ਡਿਆ
ਚਲੋ ਚੱਲੀਏ ਯਾਰ, ਇਹਦਾ ਮਿੰਟ ਵਾਲਾ ਨਹਾਈਏ ਜਾ ਕੇ, ਖੁਰਕ ਪ ਖੁਰਕ ਪੈ ਜਾਣੀ ਨਹੀਂ ਤੇ।
ਇਹਨਾਂ ਨਵਾਤਾ ਵਾ। ਓਏ ਇੱਕ ਇੱਕ ਮੱਗਾ ਸਾਫ ਪਾਣੀ ਦਾ ਲਿਆ ਕੇ ਨਵਾ ਲਓ ਹੁਣ ਉਹਨੂੰ।
ਸ਼ਹਿਰ ਚੱਲੀਏ ਫਿਰ ਹੈ, ਮੀਂਹ ਚ ਤੇ ਮਜ਼ਾ ਮਾਮਾ।
ਹੋਲੀ ਖੇਡਦੇ ਯਾਰ।
ਚਲੋ ਚੱਲੀਏ।
ਆ ਕਹਿਣ ਡਿਆ ਹੁਣ ਤੈਨੂੰ ਖੁਰਕਣੀ ਪੈਣੀ ਦੋ ਸਾਲ।
ਮੈਂ ਕਹਦਾ ਭਰਾ।
ਹੁਣ ਉਹ ਕਹਿੰਦਾ ਨਹੀਂ ਪਾਉਣਾ ਲੈ।
ਚੱਲ ਮੈਂ ਤੂੰ ਦੇ ਤੂੰ ਤੇ ਲੱਗ ਤੂੰ
ਤੂੰ ਪਾ
ਤੇ
ਗੱਲ
ਗੱਲ ਕਿਹਨੇ ਕੀਤੀ ਪਾਉਣ ਦੀ?
ਠੀਕ ਆ ਤੇ ਤੂੰ
ਆ ਜਾ, ਚਲੋ ਆ ਜਾ।
ਚਲੋ ਆ ਰਹੇ ਹੁਣ।
ਯਾ ਯਾ ਮਾਮਾ ਬਹੁਤ ਗਾਲ ਫਿਰ ਨਹੀਂ ਘਰੋਂ ਹੁਣ।
ਉਹ ਕਹਿੰਦਾ ਕਰਕੇ ਕੀ ਗਿਆ ਇਹਦੇ।
ਗੰਦੇ ਪਾਣੀ ਚ ਸੁੱਟਿਆ ਈ।